ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭੂਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਮ ਤੀਰਥ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਹੀ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਭਾਗ ਸਿੰਘ ਹੋਣਾ ਦੇ ਕੋਲ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ।
ਤਾਜੀ ਸੂਈ, ਨਵਾਈ ਵੀ ਨਹੀਂ।
ਆਜੋ ਭਾਜੀ ਅੱਗੇ। ਸਤਿ ਸ਼੍ਰੀ ਅਕਾਲ ਭਾਜੀ, ਇੱਕ ਮਿੰਟ ਆਪਣਾ ਨਾਮ ਨੂੰ ਦੱਸ ਦਿਓ, ਫਿਰ ਖੋਲਿਓ। ਸਤਿ ਸ਼੍ਰੀ ਅਕਾਲ ਭਾਜੀ, ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਭਾਗ ਸਿੰਘ।
ਤੇ ਪਿੰਡ ਰਾਮ ਤੀਰਥ?
ਇਹ ਨਹੀਂ, ਪਿੰਡ ਕਲੇਰ ਆ ਬਾਈ ਦਾ।
ਠੀਕ ਆ, ਕਲੇਰ ਵੱਜਦਾ ਰਾਮ ਤੀਰਥ ਦੇ ਨਾਲ ਹੀ ਬਿਲਕੁਲ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਫੋਨ ਨੰਬਰ ਚੇਤੇ ਜੇ?
ਨਹੀਂ, ਫੋਨ ਨੰਬਰ ਨਹੀਂ ਚੇਤੇ।
ਠੀਕ ਆ ਜੀ, ਫੋਨ ਨੰਬਰ ਆਪਾਂ ਵਿੱਚ ਕਰ ਦਿਆਂਗੇ ਐਡ।
ਹਾਂ,
ਤੇ ਦੱਸਿਓ ਭਾਜੀ, ਇਹ ਕਿੰਨਵਾਂ ਸੂਆ ਸੂਈ ਆ?
ਪਹਿਲਣ ਪਹਿਲਣ ਅਜੇ ਛਿੱਗੀ ਮੂੰਹ, ਜਵਾਨ ਨਹੀਂ ਹੋਈ, ਜਵਾਨ ਨਹੀਂ ਹੋਈ, ਘਰ ਦੀ ਬੈਠਿਆ।
ਠੀਕ ਆ ਜੀ, ਛੇ ਦੰਦ ਆ ਤੇ ਪਹਿਲਾ ਸੂਆ ਸੂਈ ਆ ਕਰਮ ਵਾਲੀ। ਤੇ ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਠੀਕ ਆ। ਤੇ ਪਿੱਛੇ ਵੀ ਇਹਦੇ ਵੀਰ ਜੀ ਆ ਦੱਸਿਆ ਵੀਰ ਉਹਨਾਂ ਨੇ ਆਪਣਾ ਫੀਮੇਲ ਕਾਫ ਆ ਬਿਲਕੁਲ।
ਇਹ ਬੌਲਾ ਥੋੜਾ ਭਰਦੀਆਂ ਤੇ ਮੁੜ ਕੇ ਤੇ ਡੱਕੇ ਲਾ ਦੇਣੀਆਂ।
ਅੱਛਾ ਜੀ, ਕਿੰਨਾ ਹੋਣਾ ਇਸ ਟਾਈਮ ਮੌਕੇ ਤੇ?
ਇਹ ਅੱਠ ਨੌਂ ਕਿਲੋ ਵੱਛੀ ਨੂੰ ਛੱਡ ਗਈ।
ਠੀਕ ਆ, ਠੀਕ ਆ। ਲਓ ਜੀ, ਜਵਾਕ ਨੂੰ ਛੱਡ ਕੇ ਅੱਠ ਨੌਂ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂ, ਵੱਛੀ ਵੇਖ ਐਨ ਫੋਟੋ ਕੇ ਤੇਰੀ।
ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਥਣ ਲੱਗਾ ਵਾ।
ਹਾਂ, ਤੇ ਗਾਂ ਵੇਖ ਫੇਰ ਕੋਈ ਸ਼ੱਕ ਹੀ ਨਹੀਂ ਨੇ।
ਆਹ ਵਾਲਾ ਦਾ ਜਵਾਕ ਜੇ। ਨਹੀਂ ਨਹੀਂ, ਚੰਗੀ ਬਰੀਡ ਦੇ ਵਿੱਚ ਆ, ਠੰਡੀ ਧੀਰੀ ਆ, ਐਨ ਸੀਲ ਤੇ ਸਲੱਗ ਜਿਹਨੂੰ ਆਪਾਂ ਕਹਿ ਸਕਦੇ ਆ।
ਭਾਵੇਂ ਜਨਾਨੀ ਚੋਈ ਜਾਵੇ।
ਤੇ ਚਲੋ ਦੁੱਧ ਚੰਗਾ ਕੱਢ ਜੂਗੀ। ਬਾਈ ਕਹਿੰਦਾ ਕਿ ਸਾਡੀਆਂ ਜਿਹੜੀਆਂ ਪਹਿਲਣਾ ਵਹਿੜਾਂ ਵਾ ਘਰ ਦੀਆਂ ਇਹਨਾਂ ਦੀਆਂ ਵੀ ਬੌਲਾ ਘੱਟ ਦਿੰਦੀਆਂ ਤੇ ਦੁੱਧ ਜਿਹੜਾ ਵੀ ਬਾਕਮਾਲੀ ਹੋ ਜਾਂਦੀ ਆ, ਤੇ ਅੱਗੋਂ ਸਾਂਭ ਤੇ ਗੱਲ ਮੁੱਕ ਜਾਂਦੀ ਆ ਵੀ ਜਿਹੜਾ ਕੋਈ ਚੰਗੀ ਸਾਂਭ ਕਰ ਲੂਗਾ ਦੁੱਧ ਤੇ ਫਿਰ ਉਹਨੇ ਚੋਣਾ ਵਾ।
ਉਧਰ ਨੂੰ ਤੋਰ ਦਿਓ ਇੱਕ ਵਾਰੀ, ਇੱਧਰ ਇੱਧਰ ਲੰਮੀ ਐਨ ਲੰਬੀ ਵਾਲੀ।
ਤੇ ਆਹ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਲੈ ਆਓ, ਲੈ ਆਓ।
ਲੈ ਦੂਰ ਨਾ ਖੜ ਮੁੜ ਕੇ।
ਆਜੋ ਘੁਮਾ ਲਓ।
ਉਹ ਤੇਰੀ ਭੈਣ ਨੂੰ ਆ ਜਾ।
ਲਓ ਜੀ, ਆ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਬੋਦੀ ਵਾਲੀ ਆ ਗਈ ਵੈੜ, ਠੰਡੀ ਧੀਰੀ ਆ।
ਬਸ। ਹਾਂ, ਰਾਜਾ ਵਹਿੜਿਆ।
ਠੀਕ ਆ ਜੀ, ਰਾਜਾ ਵੈੜ, ਰਾਜਾ ਨਾਮ ਰੱਖਿਆ ਵੀਰ ਨੇ।
ਉਹ ਹਾਂ ਬੰਨ ਉੱਥੇ ਬੰਦ, ਉੱਥੇ।
ਤੇ ਬੰਨ ਦੋ ਭਾਜੀ, ਬੰਨ ਦੋ, ਉੱਥੇ ਬੰਨ ਲਓ, ਕੋਈ ਗੱਲ ਨਹੀਂ। ਲਓ ਜੀ, ਦੁੱਧ ਚੰਗਾ ਕੱਢ ਜੂਗੀ, ਹੈ ਬਰੀਡ ਦੇ ਵਿੱਚ ਆ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਤੇ ਕੋਈ ਇਹ ਨਹੀਂ ਵੰਗਾ, ਸਾਡੇ ਨਿਆਣੇ ਮਾੜਾ ਮੋੜ ਪਾਉਂਦੇ ਆ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਬੌਲਾ ਹੀ ਆ ਅੱਠ ਨੌਂ ਕਿਲੋ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦੇਣੇ। ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬੌਲਾ ਹੀ ਅੱਠ ਨੌਂ ਲੀਟਰ ਜਿਹੜਾ ਜਵਾਕ ਨੂੰ ਛੱਡ ਕੇ, ਉਹ ਵੀ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਆ ਵੇ ਪਹਿਲਣ ਵੱਛੀ ਇਹਦੇ ਦੰਦੀਆਂ ਜਾਂ ਕਿਆ ਕਮਾਲ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਮੁੱਲ ਇਹਦਾ ਭਾਜੀ ਫਿਰ?
ਫੋਨ ਤੇ ਕਰ ਲਾਂ, ਜਿਹੜਾ ਭੈਣ ਭਰਾ ਲਊ ਫੇਰ ਫੋਨ ਕਰੂ ਵੀ ਯਾਦ ਕਰੂ, ਸਾਡੇ ਇੱਕ ਘਰ ਦਾ ਰਵਾਜ, ਕੋਈ ਚੱਕਰ ਹੀ ਨਹੀਂ।
ਲਓ ਜੀ, ਮੁੱਲ ਬਾਈ ਕਹਿੰਦਾ ਕਿ ਠੀਕ ਆ, ਠੀਕ ਆ। ਲਓ ਜੀ, ਘਰ ਦੀ ਵੈੜ ਘਰੇਲੂ।
ਆ
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਨੇ ਤੇ ਥਣ ਵੀ ਚੰਗਾ ਲੱਗ।
ਵੇ ਥਾਣ ਐ ਪਸਮ ਕੇ ਮਨ ਸ਼ਾਕੀ ਕੋਈ ਨਹੀਂ ਤੇ
ਠੀਕ ਆ, ਠੀਕ ਆ। ਲਓ ਜੀ, ਘਰੇਲੂ ਵੈੜ ਦੇ ਵੀਰ ਨੇ ਰੇਟ ਵੀ ਜਿਹੜਾ ਬਿਲਕੁਲ ਜਾਇਜ਼ ਕਰਨਾ ਵਾ। ਤੇ ਇਹ ਵੀ ਹਿਸਾਬ ਨਾਲ ਮੇਲਾ ਲੁੱਟਣ ਵਾਲੀ ਗੱਲ ਆ, ਕੋਈ ਸਾਂਭ ਕਰੂਗਾ ਤੇ ਚਲੋ ਚੰਗਾ ਦੁੱਧ ਕੱਢੀ ਜਾਣਾ। ਹੈ ਬਰੀਡ ਦੇ ਵਿੱਚ ਆ ਤੇ ਹੈ ਵੀ ਦੰਦਾਂ ਦੇ ਵਿੱਚ ਆ।
ਮੈਂ ਨਾ ਆਵੇ
ਠੀਕ ਹੈ, ਠੀਕ ਹੈ। ਲਓ ਜੀ, ਕੋਈ ਵੰਗਾ ਨਹੀਂ ਤੇ ਕੋਈ ਪਹਾੜਾ ਨਹੀਂ ਜੇ, ਕੋਈ ਜਵਾਕ ਵੀ ਨਹੀਂ ਥੱਲੇ ਛੱਡਿਆ ਇਹਨਾਂ ਨੇ ਤੇ ਸੀਲ ਠੰਡੀ ਆ।
ਕੋਈ ਕਮਾਲ
ਬਾਕੀ ਵੀਡੀਓ ਨੂੰ ਵੱਧ।
ਪਹਿਲਾਂ ਨੇ ਆ ਅਜੇ ਦੰਦੀਆਂ ਮੂੰਹ ਛਿੱਗੀ,
ਅੱਛਾ ਜੀ, ਠੀਕ ਹੈ, ਠੀਕ ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਮਗਰ ਵੱਛੀ ਆ, ਤਿੰਨ ਦਿਨ ਹੋਏ ਸੂਈ ਨੂੰ।
ਫੀਮੇਲ ਕਾ। ਠੀਕ ਹੈ ਜੀ, ਤਿੰਨ ਦਿਨ ਹੋਏ ਆ ਸੂਈ ਨੂੰ, ਇਹ ਨਾੜੂ ਬਿਲਕੁਲ ਨਾਲ ਆ। ਵੈਸੇ ਦਿਖਾ ਦਿੰਨੇ ਆਪਾਂ ਇੱਕ ਨਾ
ਖਾ ਦੇ ਮੜੀ ਵੱਛੀ ਨਾਲ।
ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਨਾੜੂ ਨਾਲ ਆ। ਆਹ ਤੁਸੀਂ ਚੈੱਕ ਕਰ ਸਕਦੇ ਜੀ। ਚਲੋ ਫੀਮੇਲ ਵੀ ਚਲੋ ਚੰਗੇ ਸੀਮਨ ਦਾ ਹੀ ਆਇਆ ਵਾ ਲੱਗਦਾ ਮੈਨੂੰ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।